ਦੋਸਤੋ, ਜੇਕਰ ਤੁਸੀਂ ਵੀ ਘਰ ਲਈ ਚੁਗਾਠਾਂ ਬਣਾਉਣ ਜਾ ਰਹੇ ਹੋ ਤਾਂ ਰੁਕ ਜਾਓ, ਜਿਸਤੀ ਦੀ ਚੁਗਾਠ ਨਾ ਬਣਾਇਆ ਜੀ, ਕਿਉਂਕਿ ਦੋਸਤੋ ਇਸ ਦੀ ਉਮਰ ਹੁੰਦੀ ਹੈ ਪੰਦਰਾਂ ਸਾਲ। ਤਾਂ ਮੈਂ ਰეკਮੈਂਡ ਕਰੂੰਗਾ ਤੁਹਾਨੂੰ ਪੱਥਰ ਦੀ ਚੁਗਾਠ। ਤੇ ਅੱਜ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣਾ, ਜੇਕਰ ਇਸ ਤਰੀਕੇ ਨਾਲ ਚੁਗਾਠ ਤਿਆਰ ਹੋ ਜੇ ਤਾਂ ਘੱਟੋ ਘੱਟ ਪੰਜਾਹ ਸਾਲ ਨਹੀਂ ਜਾਂਦੀ। ਤੇ ਉਹ ਵੀਡੀਓ ਨੂੰ ਲਾਸਟ ਤੱਕ ਦੇਖਿਆ ਜੇ, ਨਾਲੇ ਤੁਹਾਨੂੰ ਪਤਾ ਲੱਗ ਜੂਗਾ ਵੀ ਪੱਥਰ ਦੀ ਚੁਗਾਠ ਬਣਦੀ ਕਿਵੇਂ ਆ। ਤਾਂ ਬੰਦੇ ਨੇ ਬਹੁਤ ਤਰੀਕੇ ਨਾਲ ਪੱਥਰ ਦੀ ਚੁਗਾਠ ਬਣਾਈ ਆ ਤੇ ਘੱਟੋ ਘੱਟ ਵੀ ਪੰਜਾਹ ਸਾਲ ਇਹ ਚੁਗਾਠ ਨਹੀਂ ਜਾਂਦੀ। ਤੇ ਵੀਡੀਓ ਨੂੰ ਲਾਸਟ ਤੱਕ ਦੇਖਿਆ ਜੇ। ਕਰਦੇ ਆ ਜੀ ਸਟਾਰਟ। ਦੋਸਤੋ, ਆ ਵੀਰ ਗਰੰਟੀ ਲੈਂਦਾ ਵੀ ਜਿਹੜੀ ਚੁਗਾਠ ਮੈਂ ਬਣਾਤੀ ਨਾ ਘੱਟੋ ਘੱਟ ਪੰਜਾਹ ਸਾਲ ਨਹੀਂ ਟੁੱਟਦੀ। ਤੇ ਇਹੋ ਜਿਹਾ ਇਸ ਦੇ ਵਿੱਚ ਕੀ ਪਾਉਂਦਾ ਦਿਖਾਉਣੇ ਤੁਹਾਨੂੰ। ਤੇ ਦੋਸਤੋ, ਸਭ ਤੋਂ ਪਹਿਲਾਂ ਫਰੇਮ ਤਿਆਰ ਕਰਦਾ ਜੀ। ਦੇਖੋ, ਤਿੰਨ ਤਾਰਾਂ ਦੇ ਵਿੱਚ ਚਾਰ ਫਰੇਮ ਪਾ ਕੇ ਉਹਨੂੰ ਬੈਲੈਂਸ ਕੀਤਾ ਜੀ। ਉਸ ਤੋਂ ਬਾਅਦ ਵਿੱਚ ਜਿਨ੍ਹਾਂ ਦੇ ਵਿੱਚ ਤੁਸੀਂ ਦਰਵਾਜ਼ੇ ਕੱਸਣੇ ਨੇ ਉਹ ਪਲਾਸਟਿਕ ਦੀਆਂ ਗੱਟੀਆਂ ਨੇ। ਦੇਖੋ ਕਿੱਡੀਆਂ ਮਜ਼ਬੂਤ ਗੱਟੀਆਂ ਨੇ, ਜਿੱਥੇ ਤੁਸੀਂ ਆਪਦੇ ਕਬਜ਼ੇ ਲਾਉਣੇ ਨੇ ਉਸ ਗੱਟੀਆਂ ਇਹਨੇ ਪਹਿਲਾਂ ਹੀ ਵਿੱਚ ਪਾ ਦਿੱਤੀਆਂ ਨੇ ਤਾਂ ਜੋ ਅਗਾਂਹ ਨੂੰ ਤੁਹਾਨੂੰ ਦਿੱਕਤ ਨਾ ਆਵੇ, ਕਿਉਂਕਿ ਪੱਥਰ ਭੁਰ ਜਾਂਦਾ ਹੁੰਦਾ ਜਦੋਂ ਇੱਕ ਦੋ ਵਾਰਾਂ ਸੱਲ ਕੱਢੇ ਜਾਣ। ਫਰੇਮ ਤਿਆਰ ਕਰ ਲਿਆ ਜੀ, ਦੇਖ ਲਓ ਤੁਸੀਂ। ਲਓ ਜੀ, ਆਹ ਪਲਾਸਟਿਕ ਦਾ ਫਰੇਮ ਆ ਜੀ, ਉੱਤੇ ਰਬੜ ਦੀ ਜਿਹੜੀ ਡਾਈ ਆ ਤੇ ਨੀਚੇ ਲੋਹੇ ਦਾ ਫਰਮਾ, ਕਿਉਂਕਿ ਉੱਪਰ ਡਾਈ ਆ, ਡਾਈ 'ਚ ਯਾਨੀ ਕਿ ਚੁਗਾਠ ਕੱਢਣੀ ਸੌਖੀ ਹੋ ਜਾਂਦੀ। ਤੇ ਇੱਦਾਂ ਕਰਕੇ ਇਹ ਫਿੱਟ ਕਰ ਦਿੰਦਾ ਮਿਣ ਕੇ ਤੋਲ ਕੇ। ਦੇਖ ਲਓ ਤੁਸੀਂ, ਨੀਚੇ ਕਿੱਲ ਲਾਇਆ, ਉੱਥੇ ਇਹਨੇ ਜਿਹੜਾ ਕਬਜ਼ਾ ਹੁੰਦਾ ਨਾ, ਜਿੱਥੇ ਕਬਜ਼ਾ ਕੱਸਣਾ। ਤੇ ਲਓ ਜੀ, ਚਾਰ ਚੁਗਾਠਾਂ ਇਸ ਵਾਈਬ੍ਰੇਸ਼ਨ ਦੇ ਉੱਪਰ ਰੱਖ ਦਿੰਦਾ ਜੀ। ਤੇ ਦੇਖ ਸਕਦੇ ਨੀਚੇ ਸਪਰਿੰਗ ਲੱਗੇ, ਮਸ਼ੀਨ ਹੈ ਕੰਬੂਗੀ। ਇਸ ਤੋਂ ਬਾਅਦ ਇਹਦੇ ਵਿੱਚ ਹੁਣ ਇਹਨੇ ਫਰੇਮ ਤਿਆਰ ਕਰ ਲਿਆ, ਵਿੱਚ ਲੋਹਾ ਲਿਆ ਸੈੱਟ ਕਰ ਲਿਆ ਤੇ ਰਬੜਾ ਰੁਬੜਾ ਲਾ ਲਈਆਂ ਚੰਗੀ ਤਰ੍ਹਾਂ। ਤੇ ਲਓ ਵੀ ਨੇੜੇ ਮਟੀਰੀਅਲ ਤਿਆਰ ਹੋਇਆ ਪਿਆ ਤੇ ਮਟੀਰੀਅਲ ਨਾਲ ਇਹ ਫੁੱਲ ਭਰ ਦੂ ਇਹਨੂੰ। ਤੇ ਦੇਖ ਲਓ ਜੀ ਕਿੱਡੀ ਮਜ਼ਬੂਤ ਚੁਗਾਠ ਬਣੂਗੀ, ਦੇਖ ਲਓ ਤੁਸੀਂ ਧਿਆਨ ਨਾਲ। ਲਓ ਜੀ, ਇਹਨਾਂ ਨੇ ਚੰਗਾ ਓ ਪੀ ਸੀ ਸੀਮੈਂਟ ਵਰਤਿਆ ਜੀ ਇਹਦੇ ਵਿੱਚ, ਕਿਉਂਕਿ ਆਮ ਘਰਾਂ ਲਈ ਪੀ ਪੀ ਸੀ ਵਰਤਦੇ, ਓ ਪੀ ਸੀ ਵਰਤਦੇ ਆ, ਜੋ ਕਿ ਤਰਤਾਲੀ ਮਜ਼ਬੂਤ ਹੁੰਦਾ ਕਾਫੀ। ਲਓ ਵੀ ਵਾਈਬ੍ਰੇਟ ਹੋਣ ਤੋਂ ਬਾਅਦ ਆਹ ਦੇਖੋ ਜੀ, ਚੁਗਾਠ ਹੋ ਗਈ ਤਿਆਰ। ਤੇ ਹੁਣ ਇਹ ਸੁੱਕਣ ਵਾਸਤੇ ਲਾ ਦੂ, ਘੱਟੋ ਘੱਟ ਡੇਢ ਦਿਨ ਸੁੱਕਦੀਆਂ ਜੀ ਇਹ। ਤੇ ਡੇਢ ਦਿਨ ਬਾਅਦ ਆਹ ਦੇਖੋ ਜੀ, ਇਹੋ ਜਿਹਾ ਕੁਛ ਹਾਲ ਹੋ ਜਾਂਦਾ। ਤੇ ਹੁਣ ਰਬੜ ਜਿਹੜੀ ਡਾਈ ਆ ਰਬੜ ਦੀ, ਉਹ ਨਿਕਲ ਜੇਗੀ। ਤੇ ਦੇਖੋ ਤੁਸੀਂ ਚੁਗਾਠ ਦਾ ਡਿਜ਼ਾਈਨ ਵੇਖੋ ਤੁਸੀਂ, ਸਿਰਾ ਲੱਗ ਜਾਂਦਾ ਜੀ। ਉਸ ਤੋਂ ਬਾਅਦ ਘੱਟੋ ਘੱਟ ਦਸ ਦਿਨ ਇਹ ਭਿਉਂ ਕੇ ਰੱਖਦਾ ਜੀ। ਇੱਦਾਂ ਕਰਕੇ ਹੌਦ ਬਣਾਏ ਹੋਏ ਆ, ਉਹਨਾਂ 'ਚ ਪਾਣੀ ਛੱਡ ਦਿੰਦਾ ਵਿੱਚ ਰੱਖ ਕੇ ਚੁਗਾਠਾਂ, ਦੇਖ ਸਕਦੇ ਤੁਸੀਂ। ਤੇ ਆਹ ਫਰੇਮ ਵੀ ਬਣਾਇਆ ਹੈ ਜੀ, ਜਿਵੇਂ ਰੋਸ਼ਨਦਾਨ ਹੁੰਦਾ, ਰੋਸ਼ਨਦਾਨ ਵੀ ਇਹ ਬਣਾਇਆ ਹੈ ਜੀ ਇਹਨੇ, ਬਹੁਤ ਵਧੀਆ ਬਣਾਇਆ। ਦੇਖੋ ਤੁਸੀਂ, ਮਿੱਠਾ ਪਾਣੀ ਹੁੰਦਾ ਜੀ। ਤੇ ਆਹ ਦੇਖੋ ਇੱਧਰ ਬਣੀਆਂ ਹੋਈਆਂ ਤੇ ਪੇਂਟ ਵੀ ਕਰਦਾ ਜੀ ਚੁਗਾਠਾਂ ਨੂੰ। ਹੁਣ ਜਿਹੜੀ ਕਲਰਫੁੱਲ ਚੁਗਾਠ ਮੈਂ ਤੁਹਾਨੂੰ ਵਿਖਾਵਾਂ ਤਾਂ ਬਾਹਲੀ ਸਿਰਾ ਬਣਾ ਰਹੀ ਆ। ਦੇਖੋ ਜੀ, ਦੂਰਾ ਤੀਰਾ ਪ੍ਰਾਈਮਰ ਮਾਰ ਕੇ ਪੇਂਟ ਕਰਦਾ ਜੀ ਇਹ। ਆਹ ਵੇਖੋ ਜੀ, ਕਲਰਫੁੱਲ ਚੁਗਾਠ ਐਂ ਲੱਗਦਾ ਜਿਵੇਂ ਨਾ ਲੱਕੜ ਦੀ ਬਣੀ ਹੁੰਦੀ ਆ, ਉਵੇਂ ਲੱਕੜ ਦੇ ਰੇਸ਼ੇ ਚੜਾ ਦਿੰਦਾ ਜੀ ਉੱਪਰ। ਆਹ ਦੇਖ ਲਓ ਤੁਸੀਂ।
ਤੇ ਮੈਨੂੰ ਤਾਂ ਪਰਸਨਲੀ ਬਹੁਤ ਵਧੀਆ ਲੱਗੀਆਂ। ਬੰਦੇ ਨਾਲ ਮੈਂ ਗੱਲਬਾਤ ਕੀਤੀ ਹੈ ਜੀ, ਔਰੰਗਜ਼ੇਬ ਤੋਂ ਹੈਗਾ, ਇੱਥੇ ਤਾਂ ਪਹੁੰਚਣਾ ਨਹੀਂ ਆਪਣੇ ਪੰਜਾਬ 'ਚ। ਤੇ ਬਾਈ ਜੀ ਘੱਟੋ ਘੱਟ ਵੀ ਤੁਹਾਨੂੰ ਜੇਕਰ ਫੁੱਟ ਦੀ ਗੱਲ ਕਰੀਏ ਤਾਂ ਅੱਸੀ ਤੋਂ ਬਿਆਸੀ ਰੁਪਏ ਇਹ ਪਊਗੀ ਤੇ ਫੁੱਲ ਗਰੰਟੀ ਦਿੰਦੇ ਆ ਜੀ ਇਹ, ਤੇ ਘੱਟੋ ਘੱਟ ਪੰਜਾਹ ਸਾਲ ਟੁੱਟਦੀ ਨਹੀਂ। ਤੇ ਜਿਹੜੇ ਕਬਜ਼ਿਆਂ ਦੀ ਗੱਲ ਆ, ਤੇ ਕਬਜ਼ੇ ਤਾਂ ਕਿਉਂਕਿ ਖਰਾਬ ਹੁੰਦੇ ਨਹੀਂ, ਕਿਉਂਕਿ ਜਿੱਥੇ ਤੁਸੀਂ ਕਬਜ਼ੇ ਲਾਉਣੇ ਉੱਥੇ ਉਹਨਾਂ ਨੇ ਪਲਾਸਟਿਕ ਦਿੱਤੀ ਹੋਈ ਆ। ਤੇ ਅੱਗੇ ਕਿਉਂਕਿ ਪੱਥਰ ਦੇ ਵਿੱਚ ਹੀ ਲਾ ਦਿੰਦੇ ਸੀ, ਉੱਥੇ ਹੁਣ ਪਲਾਸਟਿਕ ਦਿੱਤੀ, ਇਸ ਕਰਕੇ ਕੋਈ ਦਿੱਕਤ ਆਉਂਦੀ ਨਹੀਂ, ਜਿੰਨਾ ਚਿਰ ਮਰਜ਼ੀ ਵਰਤੋ। ਵੀਡੀਓ ਕਿੱਦਾਂ ਲੱਗੀ ਸ਼ੇਅਰ ਜ਼ਰੂਰ ਕਰ ਦਿਆ ਜੀ। ਤੇ ਨਾਜੀਆ ਸੀਮੈਂਟ ਆਰਟੀਕਲ ਹੈਗੇ ਆ, ਉਹਨਾਂ ਦੇ ਨੰਬਰ ਆ, ਸੰਪਰਕ ਕਰ ਲਿਓ।